ਪਿਆਰੀ ਸੰਗਤ ਜੀ ਤੇ ਮਹੱਲੇ ਚੋਂ ਆਇਓ ਵੀਰੋ, ਭੈਣੋ, ਰਿਸ਼ਤੇਦਾਰੋ, ਇਹ ਤੁਹਾਨੂੰ ਨਵਾਂ ਜਿਹਾ ਖੇਲ ਦਿਖਦਾ ਕਿ ਨਵਾਂ ਜਿਹਾ ਖੇਲ ਕਿੱਦਾਂ ਸਤਸੰਗ ਕਰ ਰਹੇ ਆ। ਹੋਰ ਥਾਂ ਤੇ ਢੋਲਕੀਆਂ ਛੈਣੇ ਵੱਜਦੇ ਆ, ਤੇ ਨਾ ਕੋਈ ਢੋਲਕੀ ਨਾ ਛੈਣਾ, ਨਾ ਕੋਈ ਇੱਥੇ ਪੈਸੇ ਸੁੱਟ ਕੇ ਮੱਥਾ ਟੇਕਦਾ, ਨਾ ਕੋਈ ਗੋਲਕ ਰੱਖੀ ਆ, ਨਾ ਕਿਸੇ ਪੜ੍ਹਨ ਵਾਲੇ ਨੂੰ ਕੋਈ ਪੈਸਾ ਦਿੰਦਾ। ਇਹ ਮਹਾਰਾਜ ਨੇ ਨਵਾਂ ਧਾਰ ਚਲਾਈ ਆ, ਨਾ ਇੱਥੇ ਕੋਈ ਨੂੰ ਪੈਸਾ ਦੇਣਾ ਪੈਂਦਾ, ਨਾ ਕੋਈ ਪਾ ਕਰਨਾ ਪੈਂਦਾ, ਨਾ ਕੋਈ ਕੜਾਹੀ ਦੇਣੀ ਪੈਂਦੀ। ਇਹ ਜੋ ਸਤ ਸਰੂਪ ਤੁਸੀਂ ਦੇਖ ਰਹੇ ਜੇ, ਜਿੰਨਿਆਂ ਗੁਰੂਆਂ ਪੀਰਾਂ ਪੈਗੰਬਰਾਂ ਅਵਤਾਰਾਂ ਨੇ ਪੇਸ਼ੀਨਗੋਈਆਂ ਕੀਤੀਆਂ ਸੀ ਵੀ ਕਲਯੁਗ ਦੇ ਅੰਤਮ ਉਹਦਾ ਆਉਣਾ ਹੋਊਗਾ, ਇਹ ਉਹਦਾ ਖੇਲ ਹੋਇਆ। ਜਿਹਨੇ ਸਮੇਂ ਸਮੇਂ ਅਨੁਸਾਰ ਗੁਰੂਆਂ ਪੀਰਾਂ ਪੈਗੰਬਰਾਂ ਅਵਤਾਰਾਂ ਨੂੰ ਭੇਜਿਆ। ਜੇ ਗੁਰ ਸਮਝੋ ਤਾਂ ਜੱਟਾਂ ਵਿੱਚੋਂ ਜੱਟ, ਜੇ ਨਿਰੰਕਾਰ ਸਮਝੋ ਤਾਂ ਹੋ ਜਾਏ ਨਿਰੰਕਾਰ, ਦੂਜਾ ਨਿਰੰਕਾਰ ਨਜ਼ਰ ਕੋਈ ਨਾ ਆਏ। ਇਹ ਤੋਂ ਬਿਨਾਂ ਹੋਰ ਕੋਈ ਦੂਜਾ ਨਿਰੰਕਾਰ ਨਹੀਂ। ਨਾਨਕ ਦਾ ਮਿਸ਼ਨ ਸੱਤ ਦੀ ਧਾਰ ਗੋਬਿੰਦ, ਗੋਬਿੰਦ ਦੀ ਧਾਰ ਸਤਿਗੁਰ ਸ਼ਬਦ, ਸਤਿਗੁਰ ਸ਼ਬਦ ਦੀ ਧਾਰ ਪੁਰਖ ਅਕਾਲ, ਜਿਸ ਅਕਾਲ ਦਾ ਨਗਮਾ ਸਾਰੇ ਰਹਿ ਗਾਏ ਆ। ਇਹ ਨਹੀਂ ਕਿ ਚਿੱਟੇ ਕੱਪੜੇ ਵਾਲੇ, ਸਾਰੀ ਦੁਨੀਆ, ਸਾਰੀ ਸ੍ਰਿਸ਼ਟੀ ਉਧਰ ਅਕਾਲ ਪੁਰਖ ਨੂੰ ਲੱਭ ਰਹੀ ਆ, ਉਹ ਅਕਾਲ ਪੁਰਖ ਦਾ ਆਉਣਾ ਹੋਇਆ ਹੁਣ। ਕਈ ਕਹਿੰਦੇ ਆ ਜਿਹੜੇ ਖਾਣ ਪੀਣ ਵਾਲੇ ਆ, ਗੁਰੂਆਂ ਪੀਰਾਂ ਪੈਗੰਬਰਾਂ ਅਵਤਾਰਾਂ ਨੇ ਪੇਸ਼ੀਨਗੋਈਆਂ ਕੀਤੀਆਂ ਸੀ ਵੀ ਵੀਹ ਜਣੇ ਪ੍ਰਚਾਰ ਕਰਨ ਵਾਲੇ ਹੋਣ ਤੇ ਜਿਹੜਾ ਇੱਕ ਖਾਣ ਪੀਣ ਵਾਲਾ ਆਊਗਾ ਉਹ ਵਾਰੇ ਨਹੀਂ ਆਉਣ ਦਊਗਾ। ਤੇ ਹੁੰਦੀ ਵੀ ਇਦਾਂ ਹੀ ਜੇ, ਜਿਹੜਾ ਖਾਣ ਪੀਣ ਵਾਲਾ ਆਂਦਾ, ਲੈ ਜੇ ਨਾ ਖਾਈਏ ਤੇ ਬੱਕਰਿਆਂ ਦਾ ਗੰਦ ਪੈ ਜੇ, ਨਾ ਖਾਈਏ ਤੇ ਮੁਰਗੇ ਕਿੱਧਰ ਜਾਣ। ਇਹ ਬੇਜ਼ਬਾਨੇ ਆ। ਗੁਰੂ ਗੋਬਿੰਦ ਸਿੰਘ ਨੇ ਬੇਜ਼ਬਾਨੇ ਤੇ ਵਾਰ ਨਹੀਂ ਕੀਤਾ। ਕੀ ਕਿਹਾ? ਸਗੋਂ ਲਾਹਨਤ ਪਾਈ ਇਹਨਾਂ ਨੂੰ। ਉਹਨਾਂ ਲਿਖਿਆ, ਧ੍ਰਿਗ ਗੁਰਸਿੱਖ ਜੋ ਖਾਵੇ ਹੱਡੀ, ਇਹ ਗੋਬਿੰਦ ਗਿਆ ਸਮਝਾਈਆ। ਗੋਬਿੰਦ ਦੀ ਕਿਰਪਾਨ ਧਾਰ ਕਿਸੇ ਬੱਕਰੇ ਦੀ ਗਰਦਨ ਨਹੀਂ ਵੱਢੀ। ਪ੍ਰੇਮ ਰਤ ਨਾਲ ਖੰਡਾ ਦਿੱਤਾ ਰੰਗਾਈਆ, ਪ੍ਰੇਮ ਰਤ ਨਾਲ ਖੰਡਾ ਦਿੱਤਾ ਰੰਗਾਈਆ। ਗੋਦਾਵਰੀ ਕੰਢੇ ਮਾਧੋ ਨਾਲ ਕੀਤੀ ਨਹੀਂ ਕੋਈ ਠੱਗੀ। ਬੰਦੇ ਦਾ ਲੈਣਾ ਝੋਲੀ ਪਾਈਆ, ਕਿਰਪਾਨ ਮਿਆਨ ਵਿੱਚੋਂ ਨਹੀਂ ਕੱਢੀ।
ਨਾ ਬੱਕਰਿਆਂ ਕੋਈ ਝਟਕਾਈਆ। ਸੋਲ੍ਹਵੇਂ ਸਾਲ ਵਿੱਚ ਸਾਰੇ ਹੁਕਮ ਕਰਦੇ ਨੇ ਰੱਦੀ, ਨਾ ਲੇਖ ਦੇਣਾ ਬਣਾਈਆ। ਚਾਰ ਵਰਨ ਸਿੱਖੀ ਆਵੇ ਭੱਜੀ, ਨੌ ਖੰਡ ਪ੍ਰਿਥਮੀ ਨੇਤਰ ਨੈਣਾ ਰਾਤ ਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਧੁਰ ਦਾ ਹੁਕਮ ਏਕ ਸੁਣਾਈਆ। ਮਾਨਸ ਹੋ ਕੇ ਮਾਸ ਜੋ ਖਾਵੇ, ਕੂਕਰ ਸ਼ੂਕਰ ਦੀ ਜੂਨ ਨਿਤ ਪਾਵੇ। ਪੀ ਸ਼ਰਾਬ ਹੋਵੇ ਮਸਤਾਨਾ, ਪਸ਼ੂ ਜੂਨ ਵਿੱਚ ਉਸ ਰਹਿ ਜਾਣਾ। ਐਸੀ ਦੁਰਗਤ ਇਹਨਾਂ ਦੀ ਹੋਵੇ, ਧਰਮ ਰਾਏ ਜਬ ਪਕੜ ਖਲੋਏ। ਅੰਤ ਕਾਲ ਇਹ ਨਰਕ ਨਿਵਾਸੀ, ਭੁੱਲਾ ਜੀਵ ਭੇਦ ਨਾ ਪਾਸੀ। ਕੀ ਫਿਰ ਕਿਹਾ, ਸਮੇਂ ਸਮੇਂ ਅਨੁਸਾਰ ਜਦੋਂ ਗੁਰੂ ਪੀਰ ਪੈਗੰਬਰ ਅਵਤਾਰ ਭੇਜੇ ਆ ਤੇ ਅਕਾਲ ਪੁਰਖ ਨੇ ਕੀ ਕਿਹਾ? ਗੁਰੂਆਂ ਪੀਰਾਂ ਪੈਗੰਬਰਾਂ ਅਵਤਾਰਾਂ ਨੇ ਕਿਹਾ ਸੀ, ਜਦੋਂ ਉਹ ਆਇਆ ਤੇ ਜਿਹੜੀਆਂ ਚੀਜ਼ਾਂ ਨਹੀਂ ਬੋਲਦੀਆਂ ਉਹ ਬੋਲਣਗੀਆਂ। ਇੱਥੇ ਜਿਹੜੇ ਵੀਰ ਭੈਣਾਂ ਹਰ ਬਾਣੀ ਪੜ੍ਹਦੇ ਆ, ਧਰਨੀ ਬੋਲੀ, ਦਰਿਆ ਬੋਲੇ, ਹਵਾ ਬੋਲੀ, ਨਿਸ਼ਾਨ ਬੋਲੇ, ਪ੍ਰਸ਼ਾਦ ਬੋਲੇ। ਪ੍ਰਸ਼ਾਦ ਕੀ ਕਹਿੰਦਾ? ਪ੍ਰਸ਼ਾਦ ਕਹੇ ਮੈਂ ਸਬਰ ਕੀਤਾ ਜਬ ਚਾਰ, ਸਤਜੁਗ ਤ੍ਰੇਤਾ ਦੁਆਪਰ ਕਲਯੁਗ ਹੰਢਾਈਆ। ਭੇਟਾ ਚੜ੍ਹਦਾ ਰਿਹਾ ਮੰਦਰ ਮਸਜਿਦ ਸ਼ਿਵ ਦੁਆਲੇ ਮਠ ਗੁਰਦੁਆਰਾ। ਆਪਣਾ ਆਪ ਤੇਰੇ ਘਰ ਟਿਕਾਈਆ। ਸਾਨੂੰ ਖਾਂਦੇ ਰਹੇ ਠੱਗ ਚੋਰ ਯਾਰ ਬੇਸ਼ੁਮਾਰ, ਗੱਫੇ ਮਾਤ ਲਗਾਈਆ। ਸੱਚ ਪੁੱਛੇ ਤੇ ਪ੍ਰਭੂ ਸਾਨੂੰ ਤੇਰੇ ਤੇ ਰਿਹਾ ਨਹੀਂ ਕੋਈ ਇਤਬਾਰ। ਦਾਰੇ ਕੂੜੇ ਨਗਰੀ ਆਈਆ, ਜਿਹੜੇ ਮੇਰੇ ਵਿੱਚ ਤੇਰਾ ਨਾਮ ਲੈ ਫੇਰਨ ਕਤਾਰ, ਉਹ ਮੈਨੂੰ ਖਾ ਖਾ ਕਾਮ ਕ੍ਰੋਧ ਰਹਿ ਵਧਾਈਆ।
ਨਾਰ ਵੀ ਵਿਚਾਰ ਕਰਨ ਸ਼ਿੰਗਾਰ, ਕੂੜ ਕੜਿਆਲ ਚਤੁਰਾਈਆ। ਤੇ ਕੀ ਕਹਿੰਦਾ ਵੀ ਜਿੰਨੇ ਗੁਰੂ ਪੀਰ ਪੈਗੰਬਰ ਅਵਤਾਰ ਹੋਏ ਆ, ਜੈ ਮੇਰੀ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਸਾਰ ਪਾਈ, ਚਾਹੇ ਪਰਮੇਸ਼ਰ ਹੁਣ ਤੂੰ ਆਇਆ ਤਾਂ ਪਾਈ ਆ। ਫੇਰ ਸੁਣਿਓ, ਪ੍ਰਸ਼ਾਦ ਕੇ ਮੈਂ ਸਫਰ ਕੀਤਾ ਜੁਗ ਚਾਰ, ਸਤਜੁਗ ਤ੍ਰੇਤਾ ਦੁਆਪਰ ਕਲਯੁਗ ਹੰਢਾਈਆ। ਭੇਟਾ ਚੜਦਾ ਰਿਹਾ ਮੰਦਰ ਮਸਜਿਦ ਸ਼ਿਵ ਦਵਾਲੇ ਮਠ ਗੁਰਦੁਆਰ, ਆਪਣਾ ਆਪ ਤੇਰੇ ਘਰ ਟਿਕਾਈਆ। ਸਾਨੂੰ ਖਾਂਦੇ ਰਹੇ ਠੱਗ ਚੋਰ ਯਾਰ ਬੇਸ਼ੁਮਾਰ, ਗੱਫੇ ਮਾਤ ਲਗਾਈਆ। ਸੱਚ ਪੁੱਛੇਂਦੇ ਪ੍ਰਭੂ ਸਾਨੂੰ ਤੇਰੇ ਤੇ ਰਿਹਾ ਨਹੀਂ ਕੋਈ ਇਤਬਾਰ, ਦਾਅਵੇ ਕੂੜੇ ਨਜ਼ਰੀ ਆਈਆ। ਜਿਹੜੇ ਮੇਰੇ ਵਿੱਚ ਤੇਰਾ ਨਾਮ ਲੈ ਫੇਰਨ ਕਟਾਰ, ਉਹ ਮੈਨੂੰ ਖਾ ਖਾ ਕਾਮ ਕ੍ਰੋਧ ਲੈ ਵਧਾਈਆ। ਨਾਰ ਵਿਚਾਰ ਕਰਨ ਸ਼ਿੰਗਾਰ, ਕੂੜ ਕਰਿਆ ਚਤੁਰਾਈਆ। ਤੇਰਾ ਦਿਸੇ ਨਾ ਕੋਈ ਪਿਆਰ, ਸੱਚ ਪ੍ਰੀਤ ਨਾ ਕੋਈ ਨਿਭਾਈਆ। ਅਸੀਂ ਦੁਖੀ ਰਹੇ ਜੋ ਵਿਚਾਰ, ਬਿਨ ਗੋਬਿੰਦ ਸਾਡਾ ਰਸ ਨਾ ਕੋਈ ਪੜਾਈਆ। ਧੰਨ ਭਾਗ ਤੂੰ ਆਇਓ ਹਰ ਨਿਰੰਕਾਰ, ਨਿਰਗੁਣ ਨਿਰਵੈਰ ਫੇਰਾ ਪਾਈਆ। ਤੇ ਤੁਸੀਂ ਆਪਣੇ ਧੰਨ ਭਾਗ ਸਮਝੋ, ਜੇ ਤੁਹਾਡਾ ਦਾਅ ਲੱਗ ਗਿਆ। ਕੀ ਕਿਹਾ ਮਹਾਰਾਜ ਨੇ ਵੀ ਲੋਕ ਉਲਟੇ ਲਟਕ ਲਟਕ ਕੇ ਭਗਤੀਆਂ ਕਰਨ ਲਾਇਆ, ਠੰਡੇ ਪਾਣੀ ਦੇ ਖਲੋ ਖਲੋ ਕੇ, ਧੂਣੀਆਂ ਤਾ ਤਾ ਕੇ, ਤੇ ਤੁਹਾਡੇ ਤੇ ਕੀ ਰਹਿਮਤ ਕੀਤੀ ਆ। ਜਨ ਭਗਤੋ ਬੇੜਾ ਕਰ ਜਾਏ ਪਾਰ, ਜੋ ਚੱਲ ਆਏ ਸ਼ਰਨਾਈਆ। ਸੌਂਦਿਆਂ ਜਾਗਦਿਆਂ ਪੰਜ ਵਾਰ ਬੋਲਿਆ ਕਰੋ ਮੇਰਾ ਜੈਕਾਰ। ਸੋਹਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਧਿਆਈਆ। ਜਨ ਭਗਤੋ, ਗੁਰਮੁਖੋ, ਗੁਰ ਸਿੱਖੋ, ਤੁਸੀਂ ਇਸ ਜਨਮ ਦੀ ਭਗਤੀ ਵਿੱਚੋਂ ਹੋਏ ਪਾਸ।
ਪਾਸ ਵੀ ਕੌਣ ਕਰ ਰਿਹਾ? ਅਕਾਲ ਪੁਰਖ ਖੁਦ। ਉਸ ਜਨਮ ਦੀ ਨਹੀਂ, ਪਿਛਲੇ ਜਨਮਾਂ ਦੀ, ਇਸ ਜਨਮ ਦੀ ਕਿਹਾ। ਜਨ ਭਗਤੋ, ਗੁਰਮੁਖੋ, ਗੁਰ ਸਿੱਖੋ, ਤੁਸੀਂ ਇਸ ਜਨਮ ਦੀ ਭਗਤੀ ਵਿੱਚੋਂ ਹੋਏ ਪਾਸ। ਪਰਚਾ ਮੇਰ ਨਜ਼ਰ ਇੱਕ ਪਾਈਆ, ਲੇਖਾ ਮੰਗਿਆ ਨਹੀਂ ਹਿਸਾਬ, ਵਿੱਚ ਕਿਸੇ ਕਲਮ ਦਵਾਤ, ਅੱਖਰਾਂ ਹਿੰਦਸਿਆਂ ਵਿੱਚ ਪੁੱਛ ਪੁਛਾਈਆ, ਆਪੇ ਬਖਸ਼ ਕੇ, ਇਹ ਉਧਾਰੀ ਲੈ ਕੇ ਨਹੀਂ, ਆਪੇ ਬਖਸ਼ ਕੇ ਆਪਣੇ ਪ੍ਰੇਮ ਦੀ ਦਾਤ, ਆਪੇ ਲੈਣੇ ਦੇਣੇ ਝੋਲੀ ਪਾਈਆ। ਤੁਹਾਡੇ ਹਿੱਸੇ ਇੱਕੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦੇ ਕੇ ਦਾਤ, ਗਾਥ ਆਪਣੀ ਦਿੱਤੀ ਸਮਝਾਈਆ। ਇਸ ਤੋਂ ਵੱਡੀ ਧਾਰ ਨਹੀਂ ਕੋਈ ਪੂਜਾ ਪਾਠ। ਕੌਣ ਕਹਿ ਰਿਹਾ? ਪਰਮੇਸ਼ਰ ਕਹਿ ਰਿਹਾ ਵੀ ਇਸ ਤੋਂ ਵੱਡੀ ਕੋਈ ਧਾਰ ਨਹੀਂ, ਪੂਜਾ ਪਾਠ ਜਿੰਨੇ ਮਰਜ਼ੀ ਕਰ ਲਓ। ਇਸ ਤੋਂ ਵੱਡੀ ਧਾਰ ਨਹੀਂ ਕੋਈ ਪੂਜਾ ਪਾਠ, ਸਿਮਰਨ ਦੀ ਲੋੜ ਰਹੇ ਨਾ ਰਾਈਆ। ਜੋ ਪੰਜ ਵਰਾਂ ਦੇ ਆਖ, ਪੰਜਾਂ ਤੱਤਾਂ ਦਾ ਲੇਖਾ ਜਾਏ ਮੁਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। Nehkalank ਨਰੈਣ ਨਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਜਨ ਭਗਤੋ, ਪ੍ਰੇਮ ਪਿਆਰ ਨਾਲ ਤੁਹਾਡੇ ਕੋਲ ਕਰੇ ਇਹ ਨਿੱਕੀ ਜਿਹੀ ਬਾਤ, ਜਿਸ ਵਿੱਚੋਂ ਕਮਲਾ ਪਾਤ ਨਜ਼ਰੀ ਆਈ ਆ। ਇਹਦਾ ਦਰਸ਼ ਹੋ ਗਿਆ ਤੁਹਾਨੂੰ, ਇਹਦਾ ਹੋਰ ਕੀ ਫਾਇਦਾ? ਸਵਾਸ ਸਰੂਪੀ ਦਰਸ਼ ਅਨੋਖਾ, ਜੋਤੀ ਜੋਤ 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 ਰਸ਼ਨਾਈਆ। ਬੇਸ਼ੱਕ ਗੁਰਸਿੱਖ ਗੁਰ ਨੂੰ ਦੇ ਜਾਵੇ ਧੋਖਾ। ਇੱਥੇ ਗੁਰੂ ਨੇ ਕਿਹਾ, ਗੁਰ ਕਿਹਾ, ਗੁਰ ਦਾ ਮੀਨਜ਼ ਅਕਾਲ ਪੁਰਖ। ਗੁਰੂ ਉਹਦੇ ਨੇ ਭੇਜੇ ਆ, ਜਿੰਨੇ ਗੁਰੂ ਪੀਰ ਪੈਗੰਬਰ ਅਵਤਾਰ ਪਰਮੇਸ਼ਰ ਨੇ ਭੇਜੇ ਆ। ਸਵਾਸ ਸਰੂਪੀ ਦਰਸ਼ ਅਨੋਖਾ, ਜੋਤੀ ਜੋਤ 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 ਰਸ਼ਨਾਈਆ। ਬੇਸ਼ੱਕ ਗੁਰਸਿੱਖ ਗੁਰ ਨੂੰ ਦੇ ਜਾਵੇ ਧੋਖਾ, ਗੁਰ ਮੁਖ ਨਾ ਕਦੇ ਪਵਾਈਆ। ਜਿਸ ਵੇਲੇ ਗੁਰਮੁਖ ਹੋਵੇ ਔਖਾ, ਸੁਣੇ ਫਰਿਆਦ ਬੇਪਰਵਾਹੀਆ।
ਅੰਤਮ ਸਵਾਸ ਤੱਕ ਦੇ ਦੇ ਮੌਕਾ। ਹੋਰ ਕੀ ਚਾਹੀਦਾ? ਪਿਛਲੀ ਭੁੱਲ ਸਾਰੀ ਦੇ ਬਖਸ਼ਾਈਆ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਵਰ, ਹਰ ਜਨ ਲੇਖਾ ਲੇਖੇ ਪਾਈਆ। ਤੇ ਟਾਈਮ ਨੂੰ ਮੁੱਖ ਰੱਖਦੇ ਹੋਏ ਹੋਰ ਵੀ ਬੁਲਾਰੇ ਹੈਗੇ ਆ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ।